ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ। ਮੌਸਮ ਫਿਰ ਤੋਂ ਖਿੜ ਗਿਆ ਹੈ। ਮੌਸਮ ਦੇ ਵਿੱਚ ਜਿਹੜੀ ਨਮੀ ਆ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਹੁਣ ਮੌਸਮ ਵਿਭਾਗ ਦੇ ਵੱਲੋਂ ਇੱਕ ਨਵਾਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਇਸ ਹਫਤੇ ਦੇ ਵਿੱਚ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਕਿਉਂਕਿ ਬੀਤੇ ਕੱਲ੍ਹ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਪੱਛਮੀ ਗੜਬੜੀ ਦੇ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਤੀਹ ਤੇ ਇਕੱਤੀ ਜਨਵਰੀ ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਹੁਣ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਬਰਸਾਤ ਦਾ ਜਿਹੜਾ ਮਾਹੌਲ ਹੈ ਉਹ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਔਰ ਜੇਕਰ ਠੰਡ ਦੀ ਗੱਲ ਕਰੀਏ ਤੇ ਸਵੇਰੇ ਔਰ ਸ਼ਾਮ ਦੀ ਠੰਡ ਵੱਧ ਹੈ, ਪਰ ਉਸ ਤੋਂ ਇਲਾਵਾ ਦੁਪਹਿਰ ਨੂੰ ਜਿਸ ਤਰੀਕੇ ਦੇ ਨਾਲ ਧੁੱਪ ਤਿੱਖੀ ਹੁਣ ਕਈ ਥਾਵਾਂ ਦੇ ਉੱਤੇ ਦੇਖੀ ਜਾਂਦੀ ਹੈ, ਉਸ ਨੂੰ ਲੈ ਕੇ ਹੁਣ ਗਲੋਬਲ ਵਾਰਮਿੰਗ ਦਾ ਜਿਹੜਾ ਵੱਧ ਰਿਹਾ ਪੂਰੇ ਵਿਸ਼ਵ ਦੇ ਵਿੱਚ ਚੱਕਰ ਹੈ, ਉਸ ਦੇ ਉੱਤੇ ਵੀ ਸ਼ੰਕੇ ਜ਼ਾਹਰ ਕੀਤੇ ਜਾ ਰਹੇ ਨੇ ਕਿ ਜੇਕਰ ਜਨਵਰੀ ਦੇ ਮਹੀਨੇ ਦੇ ਵਿੱਚ ਲੋਕਾਂ ਨੂੰ ਦੁਪਹਿਰ ਦੇ ਸਮੇਂ ਧੁੱਪ ਚੁਭਵੀਂ ਲੱਗ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੋਈ ਬਹੁਤੇ ਜ਼ਿਆਦਾ ਚੰਗੇ ਸੰਕੇਤ ਨਹੀਂ ਹੈ, ਕਿਉਂਕਿ ਗਰਮੀ ਉਨੀ ਹੀ ਜ਼ਿਆਦਾ ਵਧੇਗੀ। ਪਰ ਹੁਣ ਦੇਖਣਾ ਹੋਏਗਾ ਜਦੋਂ ਤੱਕ ਬਾਰਿਸ਼ ਨਹੀਂ ਹੁੰਦੀ ਉਦੋਂ ਤੱਕ ਮਾਹੌਲ ਕਿਸ ਤਰੀਕੇ ਦਾ ਰਹਿੰਦਾ ਹੈ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤੇ ਡੋਨਾਲਡ ਟਰੰਪ ਉਹਨਾਂ ਦੀ ਗੱਲ ਕਰਨੀ ਬੜੀ ਜ਼ਰੂਰੀ ਹੈ। ਡੋਨਾਲਡ ਟਰੰਪ ਦੇ ਵੱਲੋਂ ਲਗਾਤਾਰ ਸ਼ਿਕੰਜੇ ਜਿਹੜੇ ਆ ਉਹ ਗੁਆਂਢੀ ਮੁਲਕਾਂ ਦੇ ਉੱਪਰ ਕੱਸੇ ਜਾ ਰਹੇ ਨੇ ਔਰ ਬੀਤੇ ਦਿਨੀ ਵੀ ਜਿਹੜਾ ਉਹਨਾਂ ਦੇ ਵੱਲੋਂ ਕੋਈ ਫੈਸਲਾ ਲਿਆ ਗਿਆ ਸੀ ਕਿ ਡਿਪੋਰਟ ਕੀਤੇ ਜਾਣਗੇ ਕਈ ਲੱਖ ਲੋਕ ਅਮਰੀਕਾ ਦੇ ਵਿੱਚੋਂ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਔਰ ਬਿਲਕੁਲ ਉਹਨਾਂ ਨੇ ਉਸੇ ਤਰੀਕੇ ਦੇ ਨਾਲ ਕੀਤਾ। ਮੈਕਸੀਕੋ ਦੇ ਵਿੱਚ ਕਈ ਲੋਕਾਂ ਨੂੰ, ਕਈ ਹਜ਼ਾਰ ਲੋਕਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਔਰ ਮੈਕਸੀਕੋ ਦੇ ਵੱਲੋਂ ਵੀ ਇੱਕ ਚੰਗਾ ਸੰਕੇਤ ਜਿਹੜਾ ਹੈ ਪੂਰੀ ਦੁਨੀਆ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਦੇ ਆਪ ਦੀ ਸਾਈਡ ਦੇ ਉੱਤੇ ਉਹਨਾਂ ਨੇ ਸ਼ਰਨਾਰਥੀ ਕੈਂਪ ਬਣਾ ਲਏ ਨੇ ਮੈਕਸੀਕੋ ਨੇ, ਔਰ ਜਿਹੜੇ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਅਮਰੀਕਾ ਦੇ ਵਿੱਚੋਂ ਉਹਨਾਂ ਦਾ ਸਵਾਗਤ ਜਿਹੜਾ ਉਹ ਮੈਕਸੀਕੋ ਦੇ ਵੱਲੋਂ ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਬ੍ਰਾਜ਼ੀਲ ਹਵਾਈ ਜਹਾਜ਼ਾਂ ਦੇ ਵਿੱਚ ਜਿਹੜੇ ਮਿਲਟਰੀ ਦੇ ਹਵਾਈ ਜਹਾਜ਼ ਹੁੰਦੇ ਨੇ, ਫੌਜ ਦੇ ਹਵਾਈ ਜਹਾਜ਼ ਹੁੰਦੇ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕ ਡਿਪੋਰਟ ਕੀਤੇ ਗਏ ਨੇ ਬ੍ਰਾਜ਼ੀਲ ਦੇ ਵਿੱਚ। ਬ੍ਰਾਜ਼ੀਲ ਦੇ ਬ੍ਰਾਜ਼ੀਲ ਦੀ ਸਰਕਾਰ ਨੇ ਵੀ ਆਪਣੇ ਜਿਹੜੇ ਭੇਜੇ ਹੋਏ ਲੋਕ ਸੀ ਉਹਨਾਂ ਨੂੰ ਐਕਸੈਪਟ ਕੀਤਾ ਹੈ, ਪਰ ਬ੍ਰਾਜ਼ੀਲ ਦੇ ਇੱਕ ਮੰਤਰੀ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ। ਚਿੱਠੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੰਦੇ ਤੁਸੀਂ ਭੇਜ ਰਹੇ ਹੋ ਸਾਡੇ ਠੀਕ ਹੈ, ਪਰ ਉਹਨਾਂ ਨੇ ਇਤਰਾਜ਼ ਜ਼ਾਹਿਰ ਕੀਤਾ। ਵਾਈਟ ਹਾਊਸ ਦੇ ਵੱਲੋਂ ਆਏ ਦਿਨ ਹੀ ਇਹ ਬਿਆਨ ਜਾਰੀ ਕੀਤੇ ਜਾ ਰਹੇ ਨੇ ਔਰ ਫੋਟੋਆਂ ਜਾਰੀ ਕੀਤੀਆਂ ਜਾ ਰਹੀਆਂ ਨੇ ਵਿਸ਼ੇਸ਼ ਤੌਰ ਦੇ ਉੱਤੇ ਜਿਹੜੇ ਲੋਕਾਂ ਨੂੰ ਵੱਖ-ਵੱਖ ਮੁਲਕਾਂ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ ਹੈ। ਵਾਈਟ ਹਾਊਸ ਕੀ ਹੈ? ਵਾਈਟ ਹਾਊਸ ਦਰਅਸਲ ਉਹ ਜਗ੍ਹਾ ਹੈ ਜਿੱਥੇ ਅਮਰੀਕਾ ਦੇ ਰਾਸ਼ਟਰਪਤੀ ਰਹਿੰਦੇ ਨੇ ਔਰ ਉਸੇ ਹੀ ਥਾਂ ਤੋਂ, ਜਾਣੀ ਕਿ ਵਾਈਟ ਹਾਊਸ ਤੋਂ ਹੀ ਸਾਰੇ ਨਿਰਦੇਸ਼ ਜਿਹੜੇ ਉਹ ਪੂਰੀ ਦੁਨੀਆ ਦੇ ਲਈ ਜਾਂ ਫਿਰ ਕਹੀਏ ਅਮਰੀਕਾ ਦੇ ਲਈ ਉੱਥੋਂ ਵਾਈਟ ਹਾਊਸ ਤੋਂ ਕੱਢੇ ਜਾਂਦੇ ਨੇ। ਸੋ ਵਾਈਟ ਹਾਊਸ ਦੇ ਵੱਲੋਂ ਆਏ ਦਿਨ ਨਵੀਆਂ-ਨਵੀਆਂ ਤਸਵੀਰਾਂ ਜਾਰੀ ਕੀਤੀਆਂ ਜਾਂਦੀਆਂ ਨੇ। ਅਸੀਂ ਬ੍ਰਾਜ਼ੀਲ ਦੇ ਇੱਕ ਮੰਤਰੀ ਦਾ ਜ਼ਿਕਰ ਕੀਤਾ ਕਿ ਬ੍ਰਾਜ਼ੀਲ ਦੇ ਇੱਕ ਮੰਤਰੀ ਦੇ ਵੱਲੋਂ ਜਿਹੜੇ ਲੋਕਾਂ ਨੂੰ ਅਮਰੀਕਾ ਦੇ ਵਿੱਚੋਂ ਗੈਰ ਕਾਨੂੰਨੀ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ, ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਨੇ ਵਾਈਟ ਹਾਊਸ ਦੀ ਇੱਕ ਤਸਵੀਰ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਾਡੇ ਲੋਕਾਂ ਨੂੰ ਲਾਈਨਾਂ ਬਣਾ ਕੇ ਅਮਰੀਕੀ ਫੌਜੀ ਜਹਾਜ਼ਾਂ ਦੇ ਵਿੱਚ ਬਿਠਾ ਕੇ ਬ੍ਰਾਜ਼ੀਲ ਛੱਡਿਆ ਗਿਆ। ਕੋਈ ਗੱਲ ਨਹੀਂ, ਤੁਹਾਡਾ ਸਵਾਗਤ ਕਰਦੇ ਹਾਂ, ਪਰ ਕਹਿੰਦੇ ਉਹਨਾਂ ਲੋਕਾਂ ਨੂੰ ਲਾਈਨਾਂ ਬਣਾ ਕੇ ਪਿੱਛੇ ਉਹਨਾਂ ਦੇ ਹੱਥ ਬੰਨੇ ਹੋਏ ਸੀ। ਇਹ ਚੀਜ਼ ਉਹਨਾਂ ਨੂੰ ਥੋੜੀ ਖੜਕੀ ਹੈ ਤੇ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਸਾਡੇ ਲੋਕਾਂ ਦੇ ਨਾਲ ਵਿਵਹਾਰ ਠੀਕ ਨਹੀਂ ਕੀਤਾ ਜਾ ਰਿਹਾ। ਇਹ ਬ੍ਰਾਜ਼ੀਲ ਦੇ ਇੱਕ ਮੰਤਰੀ ਦੇ ਵੱਲੋਂ ਕਿਹਾ ਗਿਆ। ਹਾਲਾਂਕਿ ਜੇਕਰ ਅਮਰੀਕਾ ਦੀ ਗੱਲ ਕਰੀਏ ਤੇ ਜਦੋਂ ਕੋਈ ਵੀ ਕਿਸੇ ਦੇਸ਼ ਦੇ ਵਿੱਚ ਕੋਈ ਵਿਅਕਤੀ ਰਹਿੰਦਾ ਹੈ ਤੇ ਉਹ ਜਦੋਂ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦਾ, ਉੱਥੇ ਦੀ ਸਰਕਾਰ ਕਿਸੇ ਵੀ ਤਰੀਕੇ ਦਾ ਵਿਵਹਾਰ ਉਸ ਨੂੰ ਫੜ ਕੇ ਕਿਸੇ ਵੀ ਜੇਲ੍ਹ ਦੇ ਵਿੱਚ ਸਿੱਟ ਸਕਦੀ ਹੈ, ਇਹ ਉਸ ਸਰਕਾਰ ਦੇ ਕੋਲ ਅਧਿਕਾਰ ਹੁੰਦਾ ਹੈ। ਪਰ ਫਿਰ ਵੀ ਦੇਖਣਾ ਹੋਏਗਾ ਕਿ ਅਮਰੀਕਾ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਚਾਹੇ ਹੱਥ ਬੰਨ੍ਹ ਕੇ ਲੋਕਾਂ ਨੂੰ ਜਹਾਜ਼ਾਂ ਦੇ ਵਿੱਚ ਬਿਠਾ ਬਿਠਾ ਕੇ ਹੁਣ ਡਿਪੋਰਟ ਕੀਤਾ ਜਾ ਰਿਹਾ, ਪਰ ਇਹ ਵੀ ਕਹੋ ਕਿ ਉਹਨਾਂ ਨੇ ਵਾਪਸ ਭੇਜਣੇ ਲੋਕ ਮੰਨ ਲਏ ਨੇ, ਇਹ ਵੀ ਵੱਡੀ ਗੱਲ ਹੈ। ਕਿਤੇ ਜੇਲ੍ਹਾਂ 'ਚ ਨਹੀਂ ਪਾ ਦਿੱਤੇ ਗਏ, ਨਹੀਂ ਤਾਂ ਲੋਕ ਕੇਸ ਲੜਦੇ ਹੀ ਮਰ ਜਾਂਦੇ ਵੀ ਸਾਡਾ ਬੰਦਾ ਕਿਹੜੀ ਜੇਲ੍ਹ ਦੇ ਵਿੱਚ ਬੈਠਾ, ਕਮ ਸੇ ਕਮ ਸਾਨੂੰ ਇਹ ਤਾਂ ਦੱਸੋ। ਇਹ ਹੁੰਦੇ ਰਹੇ ਆ ਪਿਛਲੇ ਸਮਿਆਂ ਦੇ ਵਿੱਚ ਵੀ। ਬ੍ਰਾਜ਼ੀਲ ਦੇ ਮੰਤਰੀ ਦੇ ਵੱਲੋਂ ਇਤਰਾਜ਼ ਜ਼ਾਹਿਰ ਕੀਤਾ ਗਿਆ। ਉਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਗੁਆਟੇਮਾਲਾ ਦਾ ਜ਼ਿਕਰ ਕੀਤਾ ਸੀ, ਉੱਥੇ ਵੀ ਲੋਕ ਡਿਪੋਰਟ ਕੀਤੇ ਜਾ ਰਹੇ ਨੇ। ਕੋਲੰਬੀਆ ਦੇ ਨਾਲ ਪੇਚਾ ਪੈ ਗਿਆ। ਕੋਲੰਬੀਆ ਦੇ ਵਿੱਚ ਵੀ ਡਿਪੋਰਟ ਕੀਤੇ ਜਦੋਂ ਲੋਕਾਂ ਨੂੰ ਭੇਜਿਆ ਜਾਣਾ ਸੀ ਤੇ ਕੋਲੰਬੀਆ ਨੇ ਕਹਿ ਦਿੱਤਾ, ਮਨਾ ਕਰ ਦਿੱਤਾ ਕੋਲੰਬੀਆ ਦੇ ਵੱਲੋਂ ਅਮਰੀਕਾ ਨੂੰ ਵੀ ਅਸੀਂ ਇਹਨਾਂ ਲੋਕਾਂ ਨੂੰ ਨਹੀਂ ਲਵਾਂਗੇ, ਇਹ ਸਾਨੂੰ ਇਹਨਾਂ ਦਾ ਨਹੀਂ ਪਤਾ ਵੀ ਇਹ ਕੋਲੰਬੀਆ ਦੇ ਹੈ ਜਾਂ ਨਹੀਂ। ਡੋਨਾਲਡ ਟਰੰਪ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਉਹ ਬੰਦਾ ਐਸਾ ਬੰਦਾ ਹੈ ਜਿੱਥੇ ਉਹਦੀ ਕੁੰਡੀ ਫਸ ਗਈ, ਉਹ ਕੋਈ ਮੁਲਕ ਹੋਏ, ਆਪਣੇ ਦੇਸ਼ ਦੇ ਕੋਈ ਲੋਕ ਹੋਣ, ਜਿੱਥੇ ਕੁੰਡੀ ਫਸ ਗਈ ਫਸ ਗਈ। ਇਸੇ ਤਰੀਕੇ ਦੇ ਨਾਲ ਕੁੰਡੀ ਫਸਾ ਲਈ ਕੋਲੰਬੀਆ ਦੇ ਨਾਲ ਡੋਨਾਲਡ ਟਰੰਪ ਦੇ ਵੱਲੋਂ। ਜਦੋਂ ਕੋਲੰਬੀਆ ਨੇ ਕਿਹਾ ਕਿ ਅਸੀਂ ਇਹ ਵਿਅਕਤੀ ਆਪਣੇ ਜਿਹੜੇ ਦੇਸ਼ ਦੇ ਲੋਕ ਨੇ ਅਸੀਂ ਉਹ ਵਾਪਸ ਨਹੀਂ ਲਵਾਂਗੇ, ਉਸੇ ਟਾਈਮ ਜਾਣੀ ਕਿ ਐਤਵਾਰ ਨੂੰ ਇਹ ਲੋਕਾਂ ਨੇ ਕੋਲੰਬੀਆ ਵਾਪਸ ਭੇਜਣਾ ਸੀ ਫੌਜੀ ਜਹਾਜ਼ਾਂ ਦੇ ਵਿੱਚ। ਐਤਵਾਰ ਨੂੰ ਹੀ ਛੁੱਟੀ ਵਾਲੇ ਦਿਨ ਡੋਨਾਲਡ ਟਰੰਪ ਨੇ ਫੈਸਲਾ ਕੀਤਾ ਕਿ ਹੁਣੇ ਹੀ, ਅੱਜ ਹੁਣੇ ਹੀ ਐਸੇ ਸਮੇਂ ਜਦੋਂ ਮੈਂ ਇਹ ਬਿਆਨ ਜਾਰੀ ਕਰ ਰਿਹਾ ਉਦੋਂ ਤੋਂ ਹੀ ਕੋਲੰਬੀਆ ਦੇ ਉੱਪਰ ਪੱਚੀ ਪਰਸੈਂਟ ਟੈਰਿਫ ਲਗਾਉਣਾ ਸ਼ੁਰੂ ਕਰ ਦਿਓ। ਔਰ ਜੇਕਰ ਇੱਕ ਹਫ਼ਤੇ ਦੇ ਵਿੱਚ ਵਿੱਚ ਕੋਲੰਬੀਆ ਨੇ ਕੋਈ ਫੈਸਲਾ ਨਹੀਂ ਲਿਆ ਤੇ ਇੱਕ ਹਫ਼ਤੇ ਬਾਅਦ ਇਹ ਟੈਰਿਫ ਜਿਹੜਾ ਹੈ ਪੰਜਾਹ ਫੀਸਦ ਕਰ ਦਿਓ, ਯਾਨੀ ਕਿ ਪੰਜਾਹ ਪਰਸੈਂਟ ਟੈਰਿਫ ਜੋ ਵੀ ਕੋਲੰਬੀਆ ਅਮਰੀਕਾ ਦੇ ਵਿੱਚ ਭੇਜੇਗਾ ਉਹਦੇ ਤੇ ਪੰਜਾਹ ਪਰਸੈਂਟ ਜੁਰਮਾਨਾ ਲੱਗੇਗਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਕਹਿੰਦੇ ਦੱਸਾਂਗੇ ਵੀ ਅਸੀਂ ਕੋਲੰਬੀਆ ਨਾਲ ਕਰਨਾ ਕੀ ਹੈ। ਔਰ ਤੁਸੀਂ ਦੇਖੋ ਕਿ ਡੋਨਾਲਡ ਟਰੰਪ ਦੀ ਘੂਰੀ ਕਿੱਦਾਂ ਦੀ ਹੈ। ਕੋਲੰਬੀਆ ਨੇ ਇੱਕ ਘੰਟੇ ਦੇ ਵਿੱਚ ਵਿੱਚ ਅਫੀਸ਼ੀਅਲ ਬਿਆਨ ਜਾਰੀ ਕਰਕੇ ਕਿਹਾ ਵੀ ਬੰਦੇ ਭੇਜ ਦਿਓ, ਅਸੀਂ ਬੰਦੇ ਲੈਣ ਦੇ ਲਈ ਤਿਆਰ ਹਾਂ। ਸੋ ਡੋਨਾਲਡ ਟਰੰਪ ਆਪਣੇ ਬਿਆਨ ਦੇ ਉੱਪਰ ਔਰ ਆਪਣਾ ਜਿਹੜਾ ਉਹਨਾਂ ਨੇ ਅਮਰੀਕੀ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਮੈਂ ਬੰਦੇ ਇੱਥੋਂ ਡਿਪੋਰਟ ਕਰਾਂਗਾ, ਜਿਹੜਾ ਮੁਲਕ ਥੋੜੀ ਜਿਹੀ ਵੀ ਘੂਰੀ ਵੱਟਣ ਦੀ ਕੋਸ਼ਿਸ਼ ਕਰ ਰਿਹਾ, ਡੋਨਾਲਡ ਟਰੰਪ ਦੇ ਵੱਲੋਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਨਜਿੱਠਣ ਦੀ ਗੱਲ ਕੀਤੀ ਜਾ ਰਹੀ ਹੈ। ਔਰ ਇਹਨਾਂ ਕੋਲੰਬੀਆ ਦੇ ਨਾਲ ਜੋ ਡੋਨਾਲਡ ਟਰੰਪ ਨੇ ਕੀਤਾ ਹੈ, ਤੁਸੀਂ ਕਹੋ ਕਿ ਇੱਕ ਮੁਲਕ ਦੇ ਨਾਲ ਜਦੋਂ ਘੂਰੀ ਜਿਹੀ ਵੱਟੀ ਜਾਂਦੀ ਹੈ ਤੇ ਬਾਕੀ ਜਿਹੜੇ ਮੁਲਕ ਨੇ ਪੂਰੇ ਵਿਸ਼ਵ ਦੇ ਜਿੱਥੇ ਲੋਕ ਡਿਪੋਰਟ ਕੀਤੇ ਜਾਣਗੇ, ਉਹ ਮੁਲਕਾਂ ਨੂੰ ਹੁਣ ਇਹ ਪਤਾ ਲੱਗ ਗਿਆ ਵੀ ਡੋਨਾਲਡ ਟਰੰਪ ਦੇ ਨਾਲ ਸਿੱਧੇ ਤੌਰ ਦੇ ਉੱਤੇ ਲੜਿਆ ਨਹੀਂ ਜਾ ਸਕਦਾ ਔਰ ਸਾਨੂੰ ਬੰਦੇ ਲੈਣੇ ਪੈਣਗੇ। ਭਾਰਤ ਵੀ ਇਸੇ ਲਿਸਟ ਦੇ ਵਿੱਚ ਹੈ ਜਿਸ ਦੇ ਵਿੱਚ ਅਠਾਰਾਂ ਹਜ਼ਾਰ ਲੋਕਾਂ ਦਾ ਨਾਮ ਅਜੇ ਤੱਕ ਜ਼ਿਕਰ ਕੀਤਾ ਜਾ ਰਿਹਾ। ਹਾਲਾਂਕਿ ਅਜੇ ਭਾਰਤ ਡਿਪੋਰਟ ਕਰਨੇ ਲੋਕ ਸ਼ੁਰੂ ਨਹੀਂ ਕੀਤੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਦੇ ਵੱਲੋਂ ਤਾਂ ਪਹਿਲੇ ਤੌਰ ਦੇ ਉੱਤੇ ਕਹਿ ਦਿੱਤਾ ਗਿਆ ਸੀ ਕਿ ਅਸੀਂ ਇਹਨਾਂ ਲੋਕਾਂ ਨੂੰ ਐਕਸੈਪਟ ਕਰਾਂਗੇ, ਸਿਰਫ ਤੁਹਾਨੂੰ ਤੁਸੀਂ ਸਾਨੂੰ ਇੰਨਾ ਦੱਸਣਾ ਹੈ, ਦਸਤਾਵੇਜ਼ ਦਿਖਾਣੇ ਕਿ ਵਾਕਈ ਇਹ ਬੰਦਾ ਭਾਰਤੀ ਹੈ, ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਿਹਾ ਸੀ, ਔਰ ਉਸ ਤੋਂ ਬਾਅਦ ਅਸੀਂ ਭਾਰਤ ਉਹਨਾਂ ਲੋਕਾਂ ਨੂੰ ਲਿਆਵਾਂਗੇ।
ਔਰ ਵਿਦੇਸ਼ ਮੰਤਰਾਲੇ ਦੇ ਵੱਲੋਂ ਤਾਂ ਇਹ ਵੀ ਕਹਿ ਦਿੱਤਾ ਗਿਆ ਸੀ, ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ, ਕਿ ਸਿਰਫ ਅਮਰੀਕਾ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਭਾਰਤੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੈਠੇ, ਤੁਸੀਂ ਭੇਜੋ, ਅਸੀਂ ਉਹਨਾਂ ਨੂੰ ਲੈਣ ਲਈ ਤਿਆਰ ਹਾਂ, ਕਿਉਂਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਦੇਸ਼ ਦੇ ਵਿੱਚ ਵੀ ਰਹਿਣਾ ਸੰਵਿਧਾਨਿਕ ਤੌਰ ਦੇ ਉੱਤੇ ਠੀਕ ਨਹੀਂ ਹੈ। ਪਰ ਹੁਣ ਡੋਨਾਲਡ ਟਰੰਪ ਦੇ ਵੱਲੋਂ ਜਿਹੜੇ ਫੈਸਲੇ ਲਏ ਜਾ ਰਹੇ ਨੇ, ਉਹਨਾਂ ਫੈਸਲਿਆਂ ਦੇ ਉੱਤੇ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਦਾ ਰੁਖ ਰਹਿਣ ਵਾਲਾ, ਉਹ ਦੇਖਣਾ ਹੋਏਗਾ। ਇੱਕ ਖਬਰ ਰਹੀ ਹੈ, ਵਕਫ ਬੋਰਡ ਕਮੇਟੀ ਦਾ ਜ਼ਿਕਰ ਪਿਛਲੇ ਦਿਨਾਂ ਦੇ ਵਿੱਚ ਕੀਤਾ ਸੀ ਕਿ ਇੱਕ ਪਹਿਲਾਂ ਇੱਕ ਬੈਠਕ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਜਿੱਥੇ ਹੰਗਾਮਾ ਹੋ ਗਿਆ ਸੀ। ਦਸ ਦੇ ਕਰੀਬ ਵਕਫ ਬੋਰਡ ਦੀ ਕਮੇਟੀ ਦੇ ਮੈਂਬਰ ਸੀ ਜਿਨ੍ਹਾਂ ਨੂੰ ਮੁਲਤਵੀ ਵੀ ਕਰ ਦਿੱਤਾ ਗਿਆ ਸੀ, ਵਿਰੋਧ ਹੋ ਗਿਆ ਸੀ। ਪਰ ਹੁਣ ਦੱਸ ਦਈਏ ਕਿ ਵਿਰੋਧੀ ਧਿਰ ਦੀਆਂ ਸੋਧਾਂ ਨੂੰ VOTING ਦੇ ਆਧਾਰ ਤੇ ਖਾਰਜ ਕਰ ਦਿੱਤਾ ਗਿਆ। ਬੀਤੇ ਕੱਲ ਵੀ ਇੱਕ ਬੈਠਕ ਹੋਈ ਹੈ ਔਰ ਵਕਫ ਕਮੇਟੀ ਦੇ ਵੱਲੋਂ ਐਨਡੀਏ ਦੀਆਂ ਸਾਰੀਆਂ ਸੋਧਾਂ ਮਨਜ਼ੂਰ ਕਰ ਲਈਆਂ ਗਈਆਂ ਨੇ। ਇਹ ਖਬਰਾਂ ਨਿਕਲ ਕੇ ਆ ਰਹੀਆਂ ਨੇ ਔਰ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਆਉਣ ਵਾਲੇ ਟਾਈਮ ਦੇ ਉੱਤੇ ਇਕੱਤੀ ਜਨਵਰੀ ਤੋਂ ਬਜਟ ਸੈਸ਼ਨ ਭਾਰਤ ਦੇ ਵਿੱਚ ਸ਼ੁਰੂ ਹੋ ਰਿਹਾ। ਉਸ ਬਜਟ ਸੈਸ਼ਨ ਦੇ ਵਿੱਚ ਕੇਂਦਰ ਸਰਕਾਰ ਦੀ ਇਹ ਕੋਸ਼ਿਸ਼ ਹੈ ਕਿ ਬਜਟ ਸੈਸ਼ਨ ਦੇ ਵਿੱਚ ਇਸ ਵਕਫ ਬੋਰਡ ਸੰਸ਼ੋਧਨ ਬਿੱਲ ਜਿਹੜਾ ਉਸ ਨੂੰ ਜੇਕਰ ਪਾਸ ਕਰਵਾਉਣ ਦੇ ਵਿੱਚ ਭਾਜਪਾ ਕਾਮਯਾਬ ਹੋ ਜਾਂਦੀ ਹੈ, ਕੇਂਦਰ ਸਰਕਾਰ ਕਾਮਯਾਬ ਹੋ ਜਾਂਦੀ ਹੈ, ਤੇ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਹੈ ਕਿ ਸ਼ਾਇਦ ਪੰਜ ਫਰਵਰੀ ਨੂੰ ਹੋਣ ਵਾਲੀਆਂ ਚੋਣਾਂ ਦੇ ਵਿੱਚ ਇਸ ਦਾ ਫਾਇਦਾ ਭਾਜਪਾ ਨੂੰ ਹੋ ਸਕਦਾ ਹੈ। ਐਸੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਜਿਸ ਦੇ ਕਰਕੇ ਵਕਫ ਬੋਰਡ ਕਮੇਟੀ ਦੀ ਜਿਹੜੀ ਬਾਗਡੋਰ ਹੈ, ਅਧਿਅਕਸ਼ ਨੇ ਜਿਹੜੇ ਉਹਦੇ ਜਗਦੰਬਿਕਾ ਪਾਲ, ਉਹਨਾਂ ਦੇ ਵੱਲੋਂ ਮੁਹਿੰਮ ਤੇਜ਼ ਕਰ ਲਈ ਗਈ ਹੈ, ਜਿਸ ਦਾ ਵਿਰੋਧ ਪਿਛਲੇ ਦਿਨਾਂ ਦੇ ਵਿੱਚ ਹੋਇਆ ਵੀ ਕਾਹਲੀ ਕੀ ਹੈ, ਜੇਪੀਸੀ ਜਿਹੜੀ ਬਣਾਈ ਗਈ ਹੈ ਉਹਦੇ ਉੱਤੇ ਕਾਹਲੀ ਕਿਉਂ ਵਰਤੀ ਜਾ ਰਹੀ ਹੈ, ਨਾਲ ਦੀ ਨਾਲ ਮੀਟਿੰਗਾਂ ਕਿਉਂ ਕੀਤੀਆਂ ਜਾ ਰਹੀਆਂ ਨੇ। ਵਿਰੋਧੀ ਧਿਰਾਂ ਦੇ ਵੱਲੋਂ ਇਹ ਇਲਜ਼ਾਮ ਜਿਹੜੇ ਲਗਾਏ ਗਏ ਸੀ। ਔਰ ਦੱਸ ਦਈਏ ਕਿ ਫਾਈਨਲ ਮੀਟਿੰਗ ਦੇ ਵਿੱਚ ਜਗਦੰਬਿਕਾ ਪਾਲ ਨੇ ਕਿਹਾ ਹੈ ਕਿ ਚੁਤਾਲੀ ਸੰਸ਼ੋਧਨਾਂ ਦੇ ਉੱਤੇ ਚਰਚਾ ਕੀਤੀ ਗਈ, ਜਿਸ ਦੇ ਵਿੱਚ ਐਨਡੀਏ ਨੇ ਚੌਦਾਂ ਸੁਝਾਅ, ਐਨਡੀਏ ਦੇ ਵੱਲੋਂ, ਯਾਨੀ ਕਿ ਭਾਜਪਾ ਦੇ ਜਿਹੜੇ ਭਾਈਵਾਲ ਨੇ ਐਨਡੀਏ, ਉਹਨਾਂ ਦੇ ਵੱਲੋਂ ਚੌਦਾਂ ਸੁਝਾਵਾਂ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ। ਔਰ ਉਹਨਾਂ ਨੇ ਕਿਹਾ ਕਿ ਵਿਪਕਸ਼ੀ ਸਦੱਸਿਆ ਜਿਹੜੇ ਸੀਗੇ ਉਹਨਾਂ ਦੇ ਵੱਲੋਂ ਕੁਝ ਪ੍ਰਸਤਾਵ ਰੱਖੇ ਗਏ ਸੀ, ਪਰ VOTING ਕਰਵਾਈ ਗਈ, ਉਸ ਦੇ ਵਿੱਚ VOTING ਦੇ ਵਿੱਚ ਉਹਨਾਂ ਦੇ ਪ੍ਰਸਤਾਵ ਜਿਹੜੇ ਆ ਉਹ ਮਨਜ਼ੂਰ ਨਹੀਂ ਕੀਤੇ ਗਏ। ਜੁਆਇੰਟ ਪਾਰਲੀਮੈਂਟਰੀ ਵਕਫ ਬੋਰਡ ਸੰਸ਼ੋਧਨ ਵਿਧਾਇਕ ਦੇ ਵਿੱਚ ਆਪਣੀ ਰਿਪੋਰਟ ਜਿਹੜੀ ਆ ਉਹਨਾਂ ਦੇ ਵੱਲੋਂ ਦੱਸ ਦਿੱਤਾ ਗਿਆ ਕਿ ਬਜਟ ਸੈਸ਼ਨ ਦੇ ਦੌਰਾਨ ਇਹ ਪੇਸ਼ ਕੀਤੀ ਜਾਏਗੀ। ਔਰ ਸੰਸਦ ਦਾ ਬਜਟ ਸੈਸ਼ਨ, ਜਿਵੇਂ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਇਕੱਤੀ ਜਨਵਰੀ ਨੂੰ ਸ਼ੁਰੂ ਹੋ ਰਿਹਾ ਹੈ ਔਰ ਦੇਸ਼ ਨੂੰ ਨਵਾਂ ਬਜਟ ਜਿਹੜਾ ਮਿਲੇਗਾ, ਯਾਨੀ ਕਿ ਸੈਂਟਰਲ ਬਜਟ ਇੱਕ ਫਰਵਰੀ ਨੂੰ ਪੇਸ਼ ਕੀਤਾ ਜਾਏਗਾ। ਤੁਸੀਂ ਬਜਟ ਸੈਸ਼ਨ ਦੇ ਵਿੱਚ ਵੀ ਬਜਟ ਦਾ ਬਹੁਤ ਦੇਸ਼ ਦੇ ਲੋਕਾਂ ਨੂੰ ਇੰਤਜ਼ਾਰ ਹੁੰਦਾ ਕਿ ਬਜਟ ਦੇ ਵਿੱਚ ਕਿਹੜੇ ਵਰਗ ਦੇ ਲਈ, ਕਿਹੜੇ ਧਰਮ ਦੇ ਲਈ, ਕਿਹੜੀ ਜਾਤ ਦੇ ਲਈ ਜਾਂ ਕਿਹੜੇ ਕਿੱਤੇ ਦੇ ਲੋਕਾਂ ਦੇ ਲਈ ਬਜਟ ਸੈਸ਼ਨ ਦੇ ਵਿੱਚ ਕਿੱਦਾਂ ਕਿੱਦਾਂ ਦਾ ਬਜਟ ਦੇਸ਼ ਦੇ ਵੱਲੋਂ ਰੱਖਿਆ ਜਾਂਦਾ। ਸੋ ਇੱਕ ਫਰਵਰੀ ਨੂੰ ਬਜਟ ਸੈਸ਼ਨ ਜਿਹੜਾ ਇਕੱਤੀ ਨੂੰ ਜਨਵਰੀ ਨੂੰ ਸ਼ੁਰੂ ਹੋਏਗਾ ਔਰ ਇੱਕ ਜਨਵਰੀ ਨੂੰ ਉਹ ਬਜਟ ਜਿਹੜਾ ਪੇਸ਼ ਕੀਤਾ ਜਾਏਗਾ। ਨਿਰਮਲਾ ਸੀਤਾਰਮਨ ਜਿਹੜੇ ਕਿ ਇਤਿਹਾਸਕ ਤੌਰ ਦੇ ਉੱਤੇ ਪਿਛਲੇ ਕਈ ਸਾਲਾਂ ਤੋਂ ਬਜਟ ਪੇਸ਼ ਕਰਦੇ ਆ ਰਹੇ ਨੇ, ਜਦੋਂ ਤੋਂ ਮੋਦੀ ਸਰਕਾਰ ਬਣੀ ਹੈ। ਸੋ ਬਜਟ ਸੈਸ਼ਨ ਪੇਸ਼ ਹੋਏਗਾ ਔਰ ਦੇਖਣਾ ਹੋਏਗਾ ਕਿ ਇਸ ਬਜਟ ਸੈਸ਼ਨ ਦੇ ਵਿੱਚ ਕੀ ਕੁਝ ਆਉਣ ਵਾਲੇ ਟਾਈਮ ਦੇ ਉੱਤੇ ਖਾਸ ਰਹਿੰਦਾ। ਪਰ ਇਹ ਗੱਲ ਬੜੀ ਧਿਆਨ ਦੇਣ ਵਾਲੀ ਹੈ ਕਿ ਬਜਟ ਸੈਸ਼ਨ ਇਸ ਵਾਰ ਇਸ ਵਾਰ ਹੰਗਾਮੇਦਾਰ ਹੋਣ ਦੀ ਸੰਭਾਵਨਾ ਹੈ ਫਿਰ ਤੋਂ, ਪਰ ਉਹ ਉਸ ਦੇ ਵਿੱਚ ਹੰਗਾਮਾ ਕੀ ਹੋਏਗਾ, ਉਹ ਦੇਖਣਾ ਹੋਏਗਾ, ਕਿਉਂਕਿ ਵਿਰੋਧੀ ਧਿਰਾਂ ਦੇ ਵੱਲੋਂ ਫਿਰ ਤੋਂ ਇਸ ਬਜਟ ਸੈਸ਼ਨ ਦੇ ਵਿੱਚ ਉਹ ਮੰਗਾਂ ਕੀਤੀਆਂ ਜਾਣਗੀਆਂ ਕਿ ਮੱਧਮ ਵਰਗ ਦੇ ਲਈ ਕੀ ਰੱਖਿਆ ਗਿਆ ਹੈ, ਐਸਸੀ ਭਾਈਚਾਰੇ ਦੇ ਲਈ ਕੀ ਰੱਖਿਆ ਗਿਆ ਹੈ। ਜਿਵੇਂ ਸੰਵਿਧਾਨ ਦੀਆਂ ਕਾਪੀਆਂ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਸੀ ਕਿ ਵਿਰੋਧੀ ਧਿਰ ਜਿਹੜੀ ਹੈ, ਖਾਸ ਕਰਕੇ ਰਾਹੁਲ ਗਾਂਧੀ, ਜੇਬ ਦੇ ਵਿੱਚ ਸੰਵਿਧਾਨ ਦੀ ਕਾਪੀ ਪਾ ਕੇ ਉਹ ਹਮੇਸ਼ਾ ਕਹਿੰਦੇ ਕਿ ਦਲਿਤ ਵਰਗ ਦੇ ਨਾਲ, ਐਸਸੀ ਭਾਈਚਾਰੇ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦੇ ਲਈ ਕੀ ਰੱਖਿਆ। ਸੋ ਇਸ ਬਜਟ ਸੈਸ਼ਨ ਦੇ ਵਿੱਚ ਵੀ ਇਹ ਸਾਰਾ ਕੁਝ ਦੇਖਣ ਲਈ ਜ਼ਰੂਰ ਮਿਲੇਗਾ। ਇੱਕ ਖਬਰ ਖਾਸ ਹੈ ਕਿ ਕੈਲਾਸ਼ ਮਾਨਸਰੋਵਰ ਦੀ ਜਿਹੜੀ ਯਾਤਰਾ ਹੈ, ਉਹ ਪੰਜ ਸਾਲ ਬਾਅਦ ਫਿਰ ਤੋਂ ਸ਼ੁਰੂ ਹੋਣ ਲੱਗੀ ਹੈ। ਪੰਜ ਸਾਲ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਡੋਕਲਾਮ ਦੇ ਵਿੱਚ ਦੋਵੇਂ ਫੌਜਾਂ, ਚੀਨ ਚੀਨੀ ਫੌਜ ਔਰ ਭਾਰਤੀ ਫੌਜ ਆਮੋ ਸਾਹਮਣੇ ਹੋਈ ਸੀ ਡੋਕਲਾਮ ਦੇ ਵਿੱਚ, ਉਸ ਵਿਵਾਦ ਤੋਂ ਬਾਅਦ ਦੋਵੇਂ ਦੇਸ਼ਾਂ ਦੇ ਵਿੱਚ ਸੰਬੰਧ ਖਰਾਬ ਹੋਏ ਸੀ ਔਰ ਉਸ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਸੀ ਕਿ ਕੋਈ ਵੀ ਹਵਾਈ ਸੇਵਾ ਜਿਹੜੀ ਹੈ ਉਹ ਨਹੀਂ ਚੱਲੇਗੀ। ਉਸ ਤੋਂ ਬਾਅਦ ਨਾਲ ਹੀ ਕੋਵਿਡ ਆ ਗਿਆ। ਕੋਵਿਡ ਕਰਕੇ ਵੈਸੇ ਹੀ ਪੂਰੇ ਵਿਸ਼ਵ ਦੇ ਵਿੱਚ ਇੱਕ ਦੂਸਰੇ ਦੇਸ਼ਾਂ ਦੇ ਵਿੱਚ ਭੇਜਣਾ ਬੰਦ ਕਰ ਦਿੱਤਾ ਗਿਆ ਸੀ, ਪਰ ਬਾਕੀ ਸਾਰੇ ਮੁਲਕਾਂ ਦੇ ਦੇ ਨਾਲ ਤਾਂ ਯਾਤਾਯਾਤ ਜਿਹੜਾ ਸ਼ੁਰੂ ਕਰ ਲਿਆ ਸੀ ਭਾਰਤ ਨੇ, ਪਰ ਚੀਨ ਦੇ ਨਾਲ ਇਹ ਸ਼ੁਰੂ ਨਹੀਂ ਸੀ ਕੀਤਾ। ਔਰ ਦੱਸ ਦਈਏ ਕਿ ਚੀਨ ਦਾ ਬਹੁਤ ਵੱਡਾ ਹਿੱਸਾ ਜਿਹੜਾ ਜਦੋਂ ਵੀ ਤੁਸੀਂ, ਹਾਲਾਂਕਿ ਜਿਹੜਾ ਮਾਨਸਰੋਵਰ ਹੈ, ਮਾਨਸਰੋਵਰ ਦਾ ਬਹੁਤ ਸਾਰਾ ਹਿੱਸਾ ਜਿਹੜਾ ਉਹ ਤਿੱਬਤ ਦੇ ਨਾਲ ਲੱਗਦਾ ਹੈ। ਕੈਲਾਸ਼ ਮਾਨਸਰੋਵਰ ਦਾ ਵੱਡਾ ਹਿੱਸਾ ਤਿੱਬਤ ਦੇ ਨਾਲ ਲੱਗਦਾ ਹੈ, ਪਰ ਜੇਕਰ ਤੁਸੀਂ ਤਿੱਬਤ ਦੇ ਵਿੱਚ ਜਾਣਾ ਹੈ ਕੈਲਾਸ਼ ਮਾਨਸਰੋਵਰ, ਤੇ ਚੀਨ ਦਾ ਵੀਜ਼ਾ ਤੁਹਾਡੇ ਕੋਲ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਚੀਨ ਤਿੱਬਤ ਦੇ ਉੱਤੇ ਆਪਦਾ ਹੱਕ ਹੱਕ ਜਿਹੜਾ ਮੰਨਦਾ। ਉਹ ਕਹਿੰਦਾ ਵੀ ਸਾਡੇ ਸਾਨੂੰ ਦੱਸੇ ਬਿਨਾਂ ਤੁਸੀਂ ਤਿੱਬਤ ਦੇ ਵਿੱਚ ਐਂਟਰ ਨਹੀਂ ਕਰ ਸਕਦੇ, ਇਸ ਕਰਕੇ ਚੀਨ ਦਾ ਵੀਜ਼ਾ ਹੋਣਾ ਜ਼ਰੂਰੀ ਹੈ। ਸੋ ਹੁਣ ਪੰਜ ਸਾਲ ਬਾਅਦ ਦੋਵੇਂ ਦੇਸ਼ਾਂ ਦੇ ਵਿੱਚ ਇੱਕ ਸੰਧੀ ਹੋ ਗਈ ਹੈ ਔਰ ਪੰਜ ਦੇ ਪੰਜ ਸਾਲਾਂ ਬਾਅਦ ਹੁਣ ਭਾਰਤੀ ਲੋਕ ਜਿਹੜੇ ਨੇ ਕੈਲਾਸ਼ ਮਾਨਸਰੋਵਰ ਦੀ ਯਾਤਰਾ ਕਰ ਸਕਣਗੇ, ਕਿਉਂਕਿ ਪਿਛਲੇ ਸਾਲ ਵੀ ਪੰਜਾਹ ਹਜ਼ਾਰ ਦੇ ਕਰੀਬ ਭਾਰਤੀਆਂ ਦੇ ਵੀਜ਼ੇ ਜਿਹੜੇ ਸੀ ਚੀਨ ਦੇ ਵੱਲੋਂ ਰਿਜੈਕਟ ਕਰ ਦਿੱਤੇ ਗਏ ਸੀ। ਉਹਨਾਂ ਨੂੰ ਮਾਨਸਰੋਵਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਹਾਲਾਂਕਿ ਜੇਕਰ ਤੁਸੀਂ ਦੋ ਰਸਤੇ ਬਣਦੇ ਨੇ, ਜੇ ਜੇਕਰ ਤੁਸੀਂ ਉੱਥੇ ਜਾਣਾ ਹੈ ਕੈਲਾਸ਼ ਮਾਨਸਰੋਵਰ ਤੇ ਤੁਹਾਨੂੰ ਚੀਨ ਦੇ ਵਿੱਚੋਂ ਹੋ ਕੇ ਜਾਣਾ ਪਏਗਾ, ਚੀਨ ਕਹਿੰਦਾ ਇਧਰੋਂ ਜਾਣਾ ਪਏਗਾ, ਵੀਜ਼ਾ ਹੋਣਾ ਸਾਡਾ ਜ਼ਰੂਰੀ ਹੈ, ਜਾਂ ਤੁਸੀਂ ਇਸ ਤੋਂ ਇਲਾਵਾ ਇੱਕ ਹੋਰ ਇੱਕ ਹੋਰ ਰਸਤਾ ਹੈ ਜਿਹੜਾ ਕਿ ਸ਼ਾਇਦ ਨੇਪਾਲ ਦੇ ਨਾਲ ਵੀ ਲੱਗਦਾ ਹੈ, ਪਰ ਉਧਰੋਂ ਜਾਣ ਦੇ ਲਈ ਵੀ ਚੀਨ ਕਹਿੰਦਾ ਸਾਡਾ ਜਿਹੜਾ ਤੁਹਾਡੇ ਕੋਲ ਪਾਸਪੋਰਟ ਹੋਣਾ ਬੜਾ ਜ਼ਰੂਰੀ ਹੈ। ਸੋ ਇਹ ਇਹ ਚੀਜ਼ਾਂ ਦੇ ਕਰਕੇ ਹੁਣ ਦੋ ਹਜ਼ਾਰ ਵੀਹ ਤੋਂ ਬੰਦ ਪਿਆ ਕੈਲਾਸ਼ ਮਾਨਸਰੋਵਰ ਦੀ ਉਹ ਯਾਤਰਾ ਜਿਹੜੀ ਹੈ, ਹੁਣ ਭਾਰਤੀਆਂ ਦੇ ਲਈ ਇੱਕ ਸੁਖਦ ਸੰਦੇਸ਼ ਕਿਹਾ ਜਾ ਸਕਦਾ ਹੈ ਕਿ ਉਹ ਯਾਤਰਾ ਹੁਣ ਖੁੱਲਣ ਲੱਗੀ ਹੈ ਔਰ ਕੈਲਾਸ਼ ਮਾਨਸਰੋਵਰ ਦੋਨਾਂ ਦੇਸ਼ਾਂ ਦੇ ਵਿੱਚ ਫਲਾਈਟ ਸਰਵਿਸ ਦੋ ਹਜ਼ਾਰ ਵੀਹ ਤੋਂ ਜਿਹੜੀ ਬੰਦ ਸੀ ਉਹ ਹੁਣ ਸ਼ੁਰੂ ਹੋ ਜਾਏਗੀ। ਔਰ ਇਸ ਦੇ ਨਾਲ ਹੀ ਕੈਲਾਸ਼ ਮਾਨਸਰੋਵਰ ਦਾ ਏਰੀਆ, ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਤਿੱਬਤ ਦੇ ਨਾਲ ਲੱਗਦਾ ਔਰ ਤਿੱਬਤ ਦੇ ਉੱਤੇ ਚੀਨ ਅਧਿਕਾਰ ਮੰਨਦਾ ਹੈ, ਔਰ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਕਿ ਚੀਨ ਦੇ ਵੱਲੋਂ ਇਸ ਯਾਤਰਾ ਦੇ ਵਿੱਚ ਕਿੱਦਾਂ ਦਾ ਸਹਿਯੋਗ ਪਾਇਆ ਜਾਂਦਾ ਹੈ। ਔਰ ਭਾਰਤ ਦੇ ਉਹ ਕੈਲਾਸ਼ ਮਾਨਸਰੋਵਰ ਜਾਣ ਦੇ ਲਈ ਦੋ ਰਸਤੇ ਜਿਵੇਂ ਜ਼ਿਕਰ ਕੀਤਾ ਸੀ, ਇੱਕ ਨੇਪਾਲ ਦਾ ਰਸਤਾ ਤੇ ਦੂਸਰਾ ਕੈਲਾਸ਼ ਮਾਨਸਰੋਵਰ ਹੋ ਕੇ ਜਾਇਆ ਜਾ ਸਕਦਾ ਔਰ ਉਸ ਦੇ ਨਾਲ ਹੀ ਚੀਨ ਦੇ ਵਿੱਚੋਂ ਤਿੱਬਤ ਜਾਣ ਦੇ ਲਈ। ਮਤਲਬ ਇਹ ਉਹੀ ਉਹੀ ਗੱਲ ਦਾ ਜ਼ਿਕਰ ਜਿਹਦਾ ਜਿਹਦਾ ਅਸੀਂ ਜ਼ਿਕਰ ਕਰ ਰਹੇ ਸੀ ਕਿ ਉਹ ਇਹ ਦੋ ਰਸਤੇ ਨੇ, ਇਹ ਦੋਨਾਂ ਰਸਤਿਆਂ ਦੇ ਵਿੱਚ ਚੀਨ ਆਪ ਦਾ ਅਧਿਕਾਰ ਮੰਨਦਾ ਹੈ, ਚੀਨ ਦਾ ਤੁਹਾਡੇ ਕੋਲ ਵੀਜ਼ਾ ਹੋਣਾ ਬੜਾ ਜ਼ਰੂਰੀ ਹੈ। ਔਰ ਜਿਹੜੇ ਲੋਕ ਕੈਲਾਸ਼ ਮਾਨਸਰੋਵਰ ਜਾਣਾ ਚਾਹੁੰਦੇ ਨੇ ਉਹਨਾਂ ਦੇ ਲਈ ਇੱਕ ਚੰਗੀ ਖਬਰ ਹੈ ਕਿ ਉਧਰਲਾ ਰਸਤਾ ਜਿਹੜਾ ਹੁਣ ਸਰਕਾਰ ਦੇ ਵੱਲੋਂ ਖੋਲ੍ਹ ਦਿੱਤਾ ਗਿਆ ਹੈ। ਦੂਸਰੇ ਪਾਸੇ ਇੱਕ ਵੱਡੀ ਖਬਰ ਜਿਹੜੀ ਕੱਲ੍ਹ ਦੀ ਰਹੀ ਹੈ, ਯਾਨੀ ਕਿ ਤੁਸੀਂ ਕਹੋ ਕਿ ਰਾਜਨੀਤੀ ਦੇ ਇਤਿਹਾਸ ਦੇ ਵਿੱਚ ਸ਼ਾਇਦ ਹੀ ਕੋਈ ਐਸੀ ਵੱਡੀ ਘਟਨਾ ਜਿਹੜੀ ਹੋਏਗੀ ਜਿਸ ਦਾ ਜ਼ਿਕਰ ਅੱਜ ਤੱਕ ਤੁਸੀਂ ਸਿਆਸੀ ਤੌਰ ਦੇ ਉੱਤੇ ਸੋਚਿਆ ਹੋਵੇ ਕਿ ਸਿਆਸੀ ਪਾਰਟੀਆਂ ਕੀ ਲੋਕਾਂ ਦਾ ਇੱਥੇ ਤੱਕ ਘਾਣ ਕਰ ਸਕਦੀਆਂ ਨੇ। ਉਹ ਜਿਹੜੀ ਸਭ ਤੋਂ ਵੱਡੀ ਕੱਲ ਕੱਲ ਦੀ ਖਬਰ ਰਹੀ ਹੈ, ਜਿਹੜਾ ਇੱਕ ਇਲਜ਼ਾਮ ਅਰਵਿੰਦ ਕੇਜਰੀਵਾਲ ਦੇ ਵੱਲੋਂ ਭਾਜਪਾ ਦੇ ਉੱਪਰ ਲਗਾਇਆ ਗਿਆ। ਅਰਵਿੰਦ ਕੇਜਰੀਵਾਲ ਉਹਨਾਂ ਦੇ ਵੱਲੋਂ ਕੱਲ ਪੰਦਰਾਂ ਗਰੰਟੀਆਂ ਜਾਰੀ ਕੀਤੀਆਂ ਗਈਆਂ, ਮਤਲਬ ਆਪਣਾ ਘੋਸ਼ਣਾ ਪੱਤਰ ਜਾਰੀ ਕੀਤਾ ਗਿਆ, ਮੈਨੀਫੈਸਟੋ ਜਾਰੀ ਕੀਤਾ ਗਿਆ। ਦਿੱਲੀ ਦੇ ਵਿੱਚ ਲੋਕਾਂ ਨੂੰ ਪੰਦਰਾਂ ਗਰੰਟੀਆਂ ਦਿੱਤੀਆਂ। ਇਸ ਮੌਕੇ ਦੇ ਉੱਤੇ ਅਰਵਿੰਦ ਕੇਜਰੀਵਾਲ ਨੇ ਭਾਜਪਾ ਦੇ ਉੱਤੇ ਇੱਕ ਇਲਜ਼ਾਮ ਲਗਾਇਆ, ਜਿਹੜਾ ਇਲਜ਼ਾਮ ਹੁਣ ਪੂਰੇ ਭਾਰਤ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਹਰਿਆਣਾ ਸਰਕਾਰ ਨੇ ਯਮੁਨਾ ਨੂੰ ਜ਼ਹਿਰੀਲਾ ਬਣਾਇਆ, ਜ਼ਹਿਰ ਘੋਲਿਆ ਯਮੁਨਾ ਦੇ ਵਿੱਚ। ਭਾਜਪਾ ਚਾਹੁੰਦੀ ਹੈ ਕਿ ਦਿੱਲੀ ਦੇ ਵਿੱਚ ਵੱਡਾ ਨਰਸੰਹਾਰ ਹੋਵੇ ਔਰ ਉਹਦਾ ਇਲਜ਼ਾਮ ਜਿਹੜਾ ਹੈ ਉਹ ਦਿੱਲੀ ਸਰਕਾਰ ਤੇ ਲੱਗ ਜਾਏ। ਅਰਵਿੰਦ ਕੇਜਰੀਵਾਲ ਦੇ ਵੱਲੋਂ ਵੱਡਾ ਇਲਜ਼ਾਮ ਕੱਲ ਭਾਜਪਾ ਦੇ ਉੱਪਰ ਲਗਾਇਆ ਗਿਆ। ਜੇਕਰ ਇਹਨਾਂ ਇਲਜ਼ਾਮਾਂ, ਦੇਖੋ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਕਿ ਉਹ ਇਲਜ਼ਾਮ ਸਹੀ ਨੇ ਜਾਂ ਫਿਰ ਨਹੀਂ ਸਹੀ, ਪਰ ਇਹ ਗੱਲ ਦੋ ਪਾਸੇ ਦੀ ਹੈ। ਜੇ ਇਹ ਇਲਜ਼ਾਮ ਸਹੀ ਨੇ ਤੇ ਇਹਦੇ ਨਾਲੋਂ ਗੰਦੀ ਰਾਜਨੀਤੀ ਅੱਜ ਦੇ ਸਮੇਂ ਦੇ ਵਿੱਚ ਭਾਰਤ ਦੇ ਇਤਿਹਾਸ ਦੇ ਵਿੱਚ ਨਹੀਂ ਹੋ ਸਕਦੀ, ਜਿੱਥੇ ਸਰਕਾਰਾਂ ਹੀ ਲੋਕਾਂ ਦਾ ਨਰਸੰਹਾਰ ਚਾਹ ਲੈਣ। ਜੇਕਰ ਅਰਵਿੰਦ ਕੇਜਰੀਵਾਲ ਦੇ ਇਹਨਾਂ ਬਿਆਨਾਂ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ, ਤੱਥ ਨਹੀਂ ਹੈ, ਫਿਰ ਇਦਾਂ ਦੀ ਗੰਦੀ ਰਾਜਨੀਤੀ ਵੀ ਨਹੀਂ ਹੋ ਸਕਦੀ ਕਿ ਤੁਸੀਂ ਲੋਕਾਂ ਦੀ ਜਾਨ ਤੱਕ ਦੇ ਹਵਾਲੇ ਦੇ ਦਿਓ ਵੀ ਲੋਕਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਾਂਚ ਦਾ ਵਿਸ਼ਾ ਹੈ। ਪਰ ਜੇਕਰ ਇਲਜ਼ਾਮ ਸੱਚੇ ਨੇ ਤੇ ਭਾਜਪਾ ਨੂੰ ਇਹਦੇ ਤੇ ਮੰਥਨ ਕਰਨਾ ਪਏਗਾ, ਜੇ ਇਲਜ਼ਾਮ ਝੂਠੇ ਨੇ ਤੇ ਇਹਦੇ ਤੇ ਆਮ ਆਦਮੀ ਪਾਰਟੀ ਨੂੰ ਮੰਥਨ ਕਰਨਾ ਪਏਗਾ ਕਿ ਐਸੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਦਰਅਸਲ ਉਹਨਾਂ ਨੇ ਇਲਜ਼ਾਮ ਕੀ ਲਗਾਇਆ? ਉਹ ਕਹਿੰਦੇ ਕਿ ਭਾਰਤੀ ਜਨਤਾ ਪਾਰਟੀ ਨੇ ਇੰਨੀ ਗੰਦੀ ਹਰਕਤ ਕੀਤੀ ਹੈ ਜੋ ਸ਼ਾਇਦ ਹੀ ਹੁਣ ਤੱਕ ਕਿਸੇ ਨੇ ਕੀਤੀ ਹੋਵੇ। ਦਿੱਲੀ ਜਲ ਬੋਰਡ ਦੇ ਇੰਜੀਨੀਅਰਾਂ ਨੇ ਕਹਿੰਦੇ ਇਹ ਫੜ ਲਈ ਹੈ। ਦਰਅਸਲ ਦਿੱਲੀ ਦੇ ਵਿੱਚ ਜਿਹੜਾ ਯਮੁਨਾ ਜਿਹੜੀ ਨਦੀ ਵਗਦੀ ਹੈ, ਚਾਲੀ ਤੋਂ ਪੰਤਾਲੀ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੈ। ਦਿੱਲੀ ਦੇ ਵਿੱਚ ਜਿਹੜਾ ਯਮੁਨਾ ਜਾਂਦੀ ਹੈ ਉਹ ਹਰਿਆਣੇ ਤੋਂ ਜਾਂਦੀ ਹੈ। ਹਰਿਆਣੇ ਦਾ ਪਾਣੀ ਯਾਨੀ ਕਿ ਦਿੱਲੀ ਦੇ ਲੋਕਾਂ ਨੂੰ ਕੁਝ ਹਿੱਸਾ ਉੱਤਰ ਪ੍ਰਦੇਸ਼ ਦੇ ਪਾਣੀ ਆਂਦਾ, ਕੁਝ ਹਰਿਆਣੇ ਦੀ ਯਮੁਨਾ ਜਿਹੜੀ ਹਰਿਆਣੇ ਦੇ ਵਿੱਚੋਂ ਨਿਕਲਦੀ ਹੈ ਉਹ ਦਿੱਲੀ ਜਾਂਦੀ ਹੈ ਔਰ ਉੱਥੇ ਦਾ ਪਾਣੀ ਜਿਹੜਾ ਉਹ ਟਰੀਟਮੈਂਟ ਪਲਾਂਟਾਂ ਦੇ ਵਿੱਚ ਜਾਂਦਾ ਹੈ। ਉਸ ਤੋਂ ਬਾਅਦ ਉਹ ਸਾਫ਼ ਹੋ ਕੇ ਟੂਟੀਆਂ ਦੇ ਵਿੱਚ ਜਾਂਦਾ, ਯਾਨੀ ਕਿ ਦਿੱਲੀ ਦੇ ਲੋਕ ਯਮੁਨਾ ਦਾ ਪਾਣੀ ਵੱਡੇ ਪੱਧਰ ਤੇ ਪੀਂਦੇ ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਹਰਿਆਣਾ ਦੇ ਵਿੱਚੋਂ ਯਮੁਨਾ ਨਿਕਲਦੀ ਹੈ, ਉਸ ਦੇ ਵਿੱਚ ਜ਼ਹਿਰੀਲੇ ਪਦਾਰਥ ਜਿਹੜੇ ਨੇ ਉਹ ਵੱਧ ਮਾਤਰਾ ਦੇ ਵਿੱਚ ਮਿਲਾ ਦਿੱਤੇ ਗਏ ਆ ਹਰਿਆਣਾ ਸਰਕਾਰ ਦੇ ਵੱਲੋਂ, ਤਾਂ ਕਿ ਦਿੱਲੀ ਦੇ ਵਿੱਚ ਲੋਕਾਂ ਦੀਆਂ ਜਾਨਾਂ ਜਾਣ ਤੇ ਉਹਦਾ ਇਲਜ਼ਾਮ ਜਿਹੜਾ ਉਹ ਆਮ ਆਦਮੀ ਪਾਰਟੀ ਤੇ ਲੱਗੇ। ਇਹ ਇਲਜ਼ਾਮ ਅਰਵਿੰਦ ਕੇਜਰੀਵਾਲ ਨੇ ਕੱਲ੍ਹ ਲਗਾਇਆ ਔਰ ਉਹ ਕਹਿੰਦੇ ਕਿ ਇਹ ਤਾਂ ਸਾਡੀ ਖੁਸ਼ਕਿਸਮਤੀ ਹੈ ਕਿ ਜਲ ਬੋਰਡ ਦੇ ਅਧਿਕਾਰੀਆਂ ਨੇ, ਇੰਜੀਨੀਅਰ ਜਿਹੜੇ ਨੇ, ਉਹਨਾਂ ਨੇ ਫੜ ਲਿਆ ਕਿ ਇਹ ਹਰਿਆਣੇ ਦੇ ਵੱਲੋਂ ਕੀਤਾ ਜਾ ਰਿਹਾ ਔਰ ਉਹਨਾਂ ਨੇ ਫੜ ਲਿਆ ਔਰ ਉਹਦਾ ਅਸੀਂ ਹੱਲ ਜਿਹੜਾ ਉਹ ਕੀਤਾ, ਕਿਉਂਕਿ ਕਹਿੰਦੇ ਜਦੋਂ ਉਹ ਪਾਣੀ ਟਰੀਟਮੈਂਟ ਪਲਾਂਟ ਦੇ ਵਿੱਚ ਜਾਂਦਾ ਤਾਂ ਵੀ ਸਾਫ਼ ਨਹੀਂ ਹੁੰਦਾ। ਮਤਲਬ ਤਾਂ ਵੀ ਮੌਤਾਂ, ਜੇ ਅਸੀਂ ਕਹੀਏ ਵੀ ਟਰੀਟਮੈਂਟ ਪਲਾਂਟ ਚਲਾ ਗਿਆ, ਸਾਫ਼ ਹੋ ਗਿਆ, ਉਸ ਤੋਂ ਬਾਅਦ ਪਾਣੀ ਸਾਫ਼ ਹੋ ਗਿਆ, ਕੋਈ ਗੱਲ ਨਹੀਂ, ਪਿੱਛੋਂ ਜ਼ਹਿਰ ਆਇਆ ਸੀ, ਪਰ ਕਹਿੰਦੇ ਟਰੀਟਮੈਂਟ ਪਲਾਂਟ ਦੇ ਵਿੱਚ ਜਾਣ ਤੋਂ ਬਾਅਦ ਵੀ ਉਹ ਪਾਣੀ ਜਿਹੜਾ ਜ਼ਹਿਰੀਲਾ ਉਹ ਜ਼ਹਿਰੀਲਾ ਹੀ ਰਹਿੰਦਾ। ਸਾਡੇ ਇੰਜੀਨੀਅਰਾਂ ਨੇ, ਜਲ ਬੋਰਡ ਦੇ ਅਧਿਕਾਰੀਆਂ ਨੇ ਇਹ ਚੀਜ਼ ਫੜ ਲਈ। ਉਹ ਕਹਿੰਦੇ ਕਿ ਇਹ ਜ਼ਹਿਰੀਲਾ ਪਾਣੀ ਇੰਨਾ ਖਤਰਨਾਕ ਹੈ, ਦਿੱਲੀ ਦੇ ਵਿੱਚ ਲੱਗੇ ਵਾਟਰ ਟਰੀਟਮੈਂਟ ਪਲਾਂਟ ਤੱਕ ਵੀ ਇਹ ਪਾਣੀ ਇੱਦਾਂ ਜਾਂਦਾ। ਦਿੱਲੀ ਦੇ ਵਿੱਚ ਉਹ ਕਹਿੰਦੇ ਕਿ ਭਾਜਪਾ ਨਰਸੰਹਾਰ ਕਰਵਾਉਣਾ ਚਾਹੁੰਦੀ ਸੀ ਔਰ ਇਸ ਨਰਸੰਹਾਰ ਨੂੰ ਅਸੀਂ ਜਿਹੜਾ ਰੋਕ ਲਿਆ। ਉਸ ਤੋਂ ਬਾਅਦ ਹਰਿਆਣਾ ਸਰਕਾਰ ਦੇ ਵੱਲੋਂ ਜਵਾਬ ਦਿੱਤਾ ਗਿਆ। ਹਰਿਆਣਾ ਸਰਕਾਰ ਦੇ ਵਿੱਚ ਸੀਐਮ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਆਰੋਪ ਲਗਾਉਣਾ ਤੇ ਆਰੋਪਾਂ ਤੋਂ ਭੱਜ ਜਾਣਾ ਇਹ ਆਮ ਆਦਮੀ ਪਾਰਟੀ ਦੀ ਪੁਰਾਣੀ ਆਦਤ ਹੈ ਕਿ ਇਲਜ਼ਾਮ ਲਗਾਓ, ਜਦੋਂ ਉਹਦਾ ਸੱਚ ਸਾਹਮਣੇ ਆ ਗਿਆ ਫਿਰ ਉਸ ਇਲਜ਼ਾਮ ਤੋਂ ਕਿਨਾਰਾ ਕਰ ਲਓ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਮੁੱਖ ਸਚਿਵ ਨੂੰ ਪਹਿਲਾਂ ਹੀ ਕਿਹਾ ਸੀ ਕਿ ਤੁਸੀਂ ਦਿੱਲੀ ਵਾਲਿਆਂ ਨੂੰ ਕਿਹਾ ਸੀ ਕਿ ਤੁਸੀਂ ਆਪ ਦਾ ਮੁੱਖ ਸਚਿਵ ਭੇਜੋ, ਇੱਥੇ ਆ ਕੇ ਉਹ ਪਾਣੀ ਦੀ ਗੁਣਵੱਤਾ ਨੂੰ ਜਾਂਚ ਲਵੇ। ਜੇ ਤੁਹਾਡੇ ਦਿਲ ਦੇ ਵਿੱਚ ਕੋਈ ਵਹਿਮ ਹੈ ਕਿ ਹਰਿਆਣਾ ਦੇ ਵਿੱਚੋਂ ਇੱਥੇ ਇਸ ਪਾਣੀ ਦੇ ਵਿੱਚ ਕੁਝ ਮਿਲਾਇਆ ਜਾ ਰਿਹਾ, ਤੁਸੀਂ ਆਪ ਦਾ ਸਚਿਵ ਭੇਜੋ, ਅਸੀਂ ਉਹਦਾ ਸਹਿਯੋਗ ਕਰਾਂਗੇ, ਉਹ ਆ ਕੇ ਇੱਥੇ ਸਾਰਾ ਕੁਝ ਚੈੱਕ ਕਰੇ। ਤੁਸੀਂ ਆਰੋਪ ਕਿਉਂ ਲਗਾ ਰਹੇ ਹੋ? ਤੁਸੀਂ ਆਪ ਦਾ ਬੰਦਾ ਭੇਜੋ, ਤੁਸੀਂ ਜਾਂਚ ਕਰ ਲਓ ਪਾਣੀ ਦੇ ਵਿੱਚੋਂ ਹਰਿਆਣੇ ਦੇ ਵਿੱਚੋਂ ਜਿਹੜਾ ਪਾਣੀ ਜਾ ਰਿਹਾ ਉਹ ਕਿੰਨਾ ਕੁ ਗੰਦਾ ਹੈ। ਸੋ ਹਰਿਆਣਾ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ। ਹੁਣ ਚੋਣ ਆਯੋਗ ਜਿਹੜਾ ਹੈ ਉਸ ਦੇ ਵੱਲੋਂ ਇਸ ਦੀ ਰਿਪੋਰਟ ਮੰਗ ਲਈ ਗਈ ਹੈ। ਚੋਣ ਆਯੋਗ ਨੇ ਦਿੱਲੀ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ, ਜਾਣੀ ਕਿ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਮੰਗ ਪੱਤਰ ਜਿਹੜਾ ਹੈ ਉਹ ਚੋਣ ਆਯੋਗ ਨੂੰ ਦਿੱਤਾ ਗਿਆ ਸੀ, ਚੋਣ ਕਮਿਸ਼ਨ ਨੂੰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਆਰੋਪ ਲਗਾਇਆ ਸੀ ਕਿ ਹਰਿਆਣਾ ਤੋਂ ਦਿੱਲੀ ਦੇ ਵਿੱਚ ਮਿਲਣ ਵਾਲਾ ਜਿਹੜਾ ਪਾਣੀ ਆ ਉਹਦੇ ਵਿੱਚ ਅਮੋਨੀਆ ਦੀ ਮਾਤਰਾ ਬਹੁਤ ਜ਼ਿਆਦਾ ਹੈ। ਅਮੋਨੀਆ ਦੀ ਮਾਤਰਾ ਵੱਧ ਹੋਣ ਦੇ ਕਰਕੇ ਹਰਿਆਣਾ ਸਰਕਾਰ ਨੂੰ ਇਹ ਹੁਣ ਇੱਕ ਜਿਹੜਾ ਮੰਗ ਪੱਤਰ ਦਿੱਤਾ ਗਿਆ ਸੀ ਦੋਵੇਂ ਮੁੱਖ ਮੰਤਰੀਆਂ ਦੇ ਵੱਲੋਂ, ਉਸ ਤੋਂ ਬਾਅਦ ਚੋਣ ਆਯੋਗ ਨੇ ਇਹਦਾ ਜਵਾਬ ਜਿਹੜਾ ਮੰਗਿਆ। ਉਹਨਾਂ ਨੇ ਕਿਹਾ ਕਿ ਅਠਾਈ ਜਨਵਰੀ ਯਾਨੀ ਕਿ ਅੱਜ ਦੁਪਹਿਰ ਬਾਰਾਂ ਵਜੇ ਤੱਕ ਇਹਦੀ ਰਿਪੋਰਟ ਜਿਹੜੀ ਹੈ ਉਹ ਚੋਣ ਆਯੋਗ ਨੇ ਹਰਿਆਣਾ ਸਰਕਾਰ ਤੋਂ ਮੰਗ ਲਈ ਹੈ ਕਿ ਇਹਦੀ ਤੁਸੀਂ ਰਿਪੋਰਟ ਦਿਓ ਕਿ ਅਮੋਨੀਆ ਦੀ ਮਾਤਰਾ ਕਿੰਨੀ ਹੈ ਤੁਹਾਡੇ ਵੱਲੋਂ ਜਿਹੜਾ ਪਾਣੀ ਆਉਂਦਾ। ਉਸ ਤੋਂ ਬਾਅਦ ਵੱਡਾ ਮੋੜ ਇਸ ਸਾਰੀ ਕਹਾਣੀ ਦੇ ਵਿੱਚ ਉਦੋਂ ਆਉਂਦਾ ਜਦੋਂ ਅਰਵਿੰਦ ਕੇਜਰੀਵਾਲ ਨੇ ਗੱਲ ਕਹੀ ਸੀ ਕਿ ਦਿੱਲੀ ਜਲ ਬੋਰਡ ਦੇ ਜਿਹੜੇ ਅਧਿਕਾਰੀ ਨੇ, ਜਿਹੜੇ ਇੰਜੀਨੀਅਰ ਨੇ, ਉਹਨਾਂ ਨੇ ਇਸ ਚੀਜ਼ ਨੂੰ ਫੜ ਲਿਆ ਸੀ ਕਿ ਦਿੱਲੀ ਤੋਂ ਦਿੱਲੀ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਜਮੁਨਾ ਦਾ, ਉਹਦੇ ਵਿੱਚ ਅਮੋਨੀਆ ਦੀ ਮਾਤਰਾ ਬਹੁਤ ਵਧੀ ਹੋਈ ਹੈ। ਉਸ ਤੋਂ ਬਾਅਦ ਦਿੱਲੀ ਜਲ ਬੋਰਡ ਦੇ ਜਿਹੜੇ ਸੀਈਓ ਨੇ ਉਹਨਾਂ ਦਾ ਇੱਕ ਬਿਆਨ ਜਾਰੀ ਕਰ ਦਿੱਤਾ ਹੈ। ਜਲ ਬੋਰਡ ਦੇ ਸੀਈਓ ਵੱਲੋਂ ਸੀਈਓ ਦੇ ਵੱਲੋਂ ਕਿਹਾ ਗਿਆ ਹੈ ਕਿ ਅਰਵਿੰਦ ਕੇਜਰੀਵਾਲ ਦੇ ਸਾਰੇ ਬਿਆਨ ਝੂਠੇ ਨੇ, ਸਾਡੇ ਵੱਲੋਂ ਕੋਈ ਵੀ ਐਸੀ ਰਿਪੋਰਟ ਜਾਰੀ ਨਹੀਂ ਕੀਤੀ ਗਈ। ਇਹ ਲਿਖਤੀ ਰੂਪ ਦੇ ਵਿੱਚ ਜਲ ਬੋਰਡ ਦੇ ਸੀਈਓ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਜਲ ਬੋਰਡ ਦੇ ਸੀਈਓ ਸ਼ਿਲਪਾ ਸ਼ਿੰਦੇ ਨੇ ਮੁੱਖ ਸਚਿਵ ਨੂੰ ਇੱਕ ਪੱਤਰ ਲਿਖਿਆ, ਜਿਸ ਦੇ ਵਿੱਚ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਦਾਅਵਿਆਂ ਨੂੰ ਝੂਠਾ ਦੱਸਿਆ ਹੈ ਕਿ ਅਰਵਿੰਦ ਕੇਜਰੀਵਾਲ ਦੇ ਜਿੰਨੇ ਵੀ ਦਾਅਵੇ ਨੇ ਕਿ ਹਰਿਆਣੇ ਤੋਂ ਪਾਣੀ ਗਲਤ ਆ ਰਿਹਾ ਹੈ, ਉਹ ਜਲ ਬੋਰਡ ਦੇ ਅਧਿਕਾਰੀਆਂ ਨੇ ਫੜ ਲਿਆ। ਜਲ ਬੋਰਡ ਦੀ ਸੀਈਓ ਦੇ ਵੱਲੋਂ ਕਿਹਾ ਗਿਆ ਕਿ ਅਰਵਿੰਦ ਕੇਜਰੀਵਾਲ ਦੇ ਜਿੰਨੇ ਵੀ ਦਾਅਵੇ ਨੇ, ਉਹ ਸਾਰੇ ਝੂਠੇ ਨੇ। ਉਹਨਾਂ ਨੇ ਚਿੱਠੀ ਦੇ ਵਿੱਚ ਲਿਖਿਆ ਹੈ ਕਿ ਹਰਿਆਣਾ ਦੇ ਕਾਰਨ ਯਮੁਨਾ ਦੇ ਵਿੱਚ ਅਮੋਨੀਆ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦਾ ਬਿਆਨ ਆਧਾਰਾਂ ਦੇ ਉੱਤੇ ਬਿਆਨ ਦੇ ਵਿੱਚ ਕੋਈ ਆਧਾਰ ਨਹੀਂ ਹੈ। ਇਸ ਦੇ ਵਿੱਚ ਗਲਤ ਫੈਕਟ ਔਰ ਲੋਕਾਂ ਨੂੰ ਭਰਮ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਰਵਿੰਦ ਕੇਜਰੀਵਾਲ, ਤੁਸੀਂ ਦੇਖੋ, ਇੱਕ ਪਾਸੇ ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਜਲ ਬੋਰਡ ਦੇ ਇੰਜੀਨੀਅਰਾਂ ਨੇ ਇਹ ਗਲਤੀ ਫੜ ਲਈ ਕਿ ਅਮੋਨੀਆ ਦੀ ਮਾਤਰਾ ਬਹੁਤ ਵੱਧ ਹੈ ਹਰਿਆਣੇ ਤੋਂ ਜਿਹੜਾ ਪਾਣੀ ਆ ਰਿਹਾ, ਔਰ ਦਿੱਲੀ ਦੇ ਵਿੱਚ ਬੈਠੇ ਜਲ ਬੋਰਡ ਦੇ ਸੀਈਓ ਦੇ ਵੱਲੋਂ ਲੈਟਰ ਜਾਰੀ ਕੀਤੀ ਗਈ ਹੈ ਕਿ ਅਰਵਿੰਦ ਕੇਜਰੀਵਾਲ ਦੇ ਸਾਰੇ ਫੈਕਟ ਗਲਤ ਨੇ, ਕੋਈ ਐਸੀ ਘਟਨਾ ਨਹੀਂ ਵਾਪਰੀ ਹੈ। ਚਿੱਠੀ ਜਾਰੀ ਕਰਕੇ ਉਹਨਾਂ ਨੇ ਇਸ ਬਿਆਨ ਨੂੰ ਜਾਰੀ ਕਰ ਦਿੱਤਾ ਹੈ। ਪਰ ਅੱਜ ਬਾਰਾਂ ਵਜੇ ਪੰਜਾਬ ਹਰਿਆਣਾ ਹਰਿਆਣਾ ਸਰਕਾਰ ਤੋਂ ਜਵਾਬ ਮੰਗਿਆ ਹੈ ਚੋਣ ਕਮਿਸ਼ਨ ਨੇ, ਔਰ ਅੱਜ ਬਾਰਾਂ ਵਜੇ ਤੱਕ ਇਹ ਸਾਰੀ ਰਿਪੋਰਟ ਦੇਣੀ ਪਏਗੀ ਕਿ ਹਰਿਆਣੇ ਤੋਂ ਜਿਹੜਾ ਯਮੁਨਾ ਦਾ ਪਾਣੀ ਦਿੱਲੀ ਜਾ ਰਿਹਾ, ਉਹਦੇ ਵਿੱਚ ਅਮੋਨੀਆ ਦੀ ਮਾਤਰਾ ਕਿੰਨੀ ਹੈ, ਉਹਦੀ ਸਾਨੂੰ ਜਾਂਚ ਜਿਹੜੀ ਹੈ ਉਹ ਅਸੀਂ ਕਰਨੀ ਹੈ ਔਰ ਉਹਦੇ ਉੱਤੇ ਸਾਨੂੰ ਜਲਦ ਤੋਂ ਜਲਦ ਰਿਪੋਰਟ ਜਿਹੜੀ ਹੈ ਉਹ ਦਿੱਤੀ ਜਾਵੇ। ਬੀਤੇ ਕੱਲ ਇੱਕ ਖਬਰ ਰਹੀ ਹੈ ਮਿੱਡੂ ਖੇੜਾ ਕਤਲ ਕੇਸ ਦੇ ਵਿੱਚ। ਤੁਸੀਂ ਪਿਛਲਾ ਪਿਛਲਾ ਸਮੇਂ ਦੇ ਵਿੱਚ ਤਿੰਨ ਸਾਲ ਪਹਿਲਾਂ ਵਿੱਕੀ ਮਿੱਡੂ ਖੇੜਾ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਐਸਓਆਈ, ਉਹਨਾਂ ਦਾ ਜਿਹੜਾ ਯੂਥ ਵਿੰਗ ਹੈ, ਉਹਦੇ ਆਗੂ ਸੀ, ਉਹਦਾ ਕਤਲ ਕਰ ਦਿੱਤਾ ਜਾਂਦਾ ਹੈ ਗੈਂਗਸਟਰਾਂ ਦੇ ਵੱਲੋਂ। ਔਰ ਬੀਤੇ ਕੱਲ ਦੇ ਵਿੱਚ ਇਸ ਕੇਸ ਦੇ ਵਿੱਚ ਹੁਣ ਮੋਹਾਲੀ ਅਦਾਲਤ ਦੇ ਵੱਲੋਂ ਤਿੰਨ ਗੈਂਗਸਟਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਪੰਜਾਬ ਦੇ ਡੀਜੀਪੀ ਨੂੰ ਪੰਜ ਫਰਾਰ ਮੁਲਜ਼ਮਾਂ ਬਾਰੇ ਤਫਤੀਸ਼ ਤੇਜ਼ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਇਸ ਮਾਮਲੇ ਦੇ ਵਿੱਚ ਹੀ। ਔਰ ਸਬੂਤਾਂ ਦੀ ਘਾਟ ਕਾਰਨ ਗੈਂਗਸਟਰਾਂ ਭੁੱਪੀ ਰਾਣਾ, ਅਮਿਤ ਡਾਗਰ ਤੇ ਕੌਸ਼ਲ ਚੌਧਰੀ ਨੂੰ ਬਰੀ ਕਰ ਦਿੱਤਾ ਗਿਆ, ਤਿੰਨ ਨੂੰ ਬਰੀ ਕਰ ਦਿੱਤਾ ਗਿਆ ਔਰ ਤਿੰਨ ਤਿੰਨ ਦੇ ਉੱਪਰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਪਰ ਉਮਰ ਕੈਦ ਦੀ ਸਜ਼ਾ ਸੁਣਾਉਣ ਦੇ ਬਾਵਜੂਦ ਵੀ ਜਿਹੜਾ ਪਰਿਵਾਰ ਹੈ ਵਿੱਕੀ ਮਿੱਡੂ ਖੇੜਾ ਦਾ, ਉਹਨਾਂ ਦੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਫੈਸਲੇ ਤੋਂ ਸੰਤੁਸ਼ਟ ਨਹੀਂ ਹਾਂ, ਅਸੀਂ ਉੱਪਰਲੀ ਅਦਾਲਤ ਦੇ ਵਿੱਚ ਜਾਵਾਂਗੇ। ਇਹਨਾਂ ਲੋਕਾਂ ਦੇ ਉੱਪਰ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਨੂੰ ਫਾਂਸੀ ਸੁਣਾਈ ਜਾਵੇ ਘੱਟੋ ਘੱਟ ਔਰ ਜਿਹੜੇ ਫਰਾਰ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਜੇਲ੍ਹਾਂ ਦੇ ਅੰਦਰ ਕੀਤਾ ਜਾਵੇ। ਇਹ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਪਰ ਹੁਣ ਇਸ ਮੰਗ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੁਝ ਸਪਸ਼ਟੀਕਰਨ ਸਾਹਮਣੇ ਆਉਂਦੇ ਨੇ, ਉਹ ਦੇਖਣਾ ਹੋਏਗਾ। ਇਸ ਤੋਂ ਇਲਾਵਾ ਜੇਕਰ ਅੱਜ ਦੀ ਗੱਲ ਕਰੀਏ ਤੇ ਅੱਜ ਭਾਰਤ ਤੇ ਇੰਗਲੈਂਡ ਦੇ ਵਿਚਕਾਰ ਇੱਕ ਟੀ ਟਵੰਟੀ ਮੈਚ, ਜਿਹੜਾ ਤੀਸਰਾ ਟੀ ਟਵੰਟੀ ਮੈਚ ਇੰਗਲੈਂਡ ਦੇ ਨਾਲ ਸੀਰੀਜ਼ ਚੱਲ ਰਹੀ ਹੈ। ਪੰਜ ਮੈਚਾਂ ਦੀ ਇਹ ਸੀਰੀਜ਼ ਹੈ। ਪਹਿਲੇ ਦੋ ਮੈਚ ਭਾਰਤ ਜਿੱਤ ਚੁੱਕਾ ਹੈ ਔਰ ਅੱਜ ਤੀਸਰਾ ਮੈਚ ਰਾਜਕੋਟ ਦੇ ਵਿੱਚ ਖੇਡਿਆ ਜਾਵੇਗਾ। ਇਹ ਇੰਗਲੈਂਡ ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਹੋਏਗੀ, ਕਿਉਂਕਿ ਜੇਕਰ ਅੱਜ ਦਾ ਮੈਚ ਭਾਰਤ ਜਿੱਤ ਜਾਂਦਾ ਤਾਂ ਸਿੱਧੇ ਤੌਰ ਦੇ ਉੱਤੇ ਪੰਜ ਮੈਚਾਂ ਦੀ ਸੀਰੀਜ਼ ਨੂੰ ਭਾਰਤ ਤਿੰਨ ਜ਼ੀਰੋ ਦੇ ਨਾਲ ਪਹਿਲਾਂ ਹੀ ਜਿੱਤ ਜਾਏਗਾ, ਅਗਲੇ ਦੋ ਮੈਚਾਂ ਦੇ ਉਹ ਮਾਇਨੇ ਨਹੀਂ ਰਹਿਣਗੇ। ਪਰ ਜੇਕਰ ਅੱਜ ਦਾ ਮੈਚ ਇੰਗਲੈਂਡ ਜਿੱਤਦੀ ਹੈ ਤੇ ਇਹ ਸੀਰੀਜ਼ ਆਉਣ ਵਾਲੇ ਟਾਈਮ ਦੇ ਵਿੱਚ ਜਿਉਂਦੀ ਰਹੇਗੀ। ਜੇਕਰ ਅੱਜ ਇਹ ਮੈਚ ਭਾਰਤ ਜਿੱਤ ਜਾਂਦਾ ਤਾਂ ਇਸ ਸੀਰੀਜ਼ ਦੇ ਮਾਇਨੇ ਇੱਕ ਤਰੀਕੇ ਨਾਲ ਖਤਮ ਹੋ ਜਾਣਗੇ, ਇਹ ਸੀਰੀਜ਼ ਭਾਰਤ ਦੀ ਝੋਲੀ ਦੇ ਵਿੱਚ ਚਲੀ ਜਾਏਗੀ ਔਰ ਅਗਲੇ ਦੋ ਮੈਚਾਂ ਦੇ ਉਹ ਮਾਇਨੇ ਨਹੀਂ ਰਹਿਣਗੇ। ਪਰ ਇੰਗਲੈਂਡ ਦੇ ਵੱਲੋਂ ਅੱਜ ਪੂਰੀ ਵਾਹ ਪੇਸ਼ ਲਗਾਈ ਜਾਏਗੀ, ਇਸ ਮੈਚ ਨੂੰ ਫਾਈਨਲ ਤੌਰ ਤੇ ਖੇਡਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਇਸ ਮੈਚ ਨੂੰ ਜਿੱਤ ਕੇ ਆਉਣ ਵਾਲੀ ਜਿਹੜੀ ਸੀਰੀਜ਼ ਹੈ ਉਸ ਨੂੰ ਉਸੇ ਤਰੀਕੇ ਦੇ ਨਾਲ ਜਿਉਂਦੀ ਰੱਖਿਆ ਜਾਵੇ। ਪਰ ਦੇਖਣਾ ਹੋਏਗਾ ਕਿ ਅੱਜ ਸ਼ਾਮ ਨੂੰ ਹੋਣ ਵਾਲੇ ਸੱਤ ਵਜੇ ਇਹ ਮੈਚ ਸ਼ੁਰੂ ਹੋਏਗਾ, ਭਾਰਤ ਔਰ ਇੰਗਲੈਂਡ ਦੇ ਵਿਚਕਾਰ ਰਾਜਕੋਟ ਦੇ ਵਿੱਚ ਇਹ ਮੈਚ ਖੇਡਿਆ ਜਾਏਗਾ। ਇਸ ਮੈਚ ਦੇ ਵਿੱਚ ਭਾਰਤੀ ਟੀਮ ਦੇ ਵੱਲੋਂ ਕਿਸ ਤਰੀਕੇ ਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਉਹ ਦੇਖਣਾ ਹੋਏਗਾ। ਸੋ ਹੋਰ ਖਬਰਾਂ ਦੇਖਣ ਦੇ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।